ਮਹੰਤ ਨੇ ਕਸ਼ਮੀਰ ਗਿਰੀ ਖੰਨੇ ਦੇ ਸ਼ਹਿਰ ਦੇ, ਦਿਨਕਰ ਗਾਲੀਆ ਉਰਫ ਸ਼ੈਟੀ, ਵਿੱਕੀ ਤੇ ਗੁਲਸ਼ਨ, ਇਹ ਜਿਹੜੇ ਮੀਟ ਮਾਰਕੀਟ, ਬਦਨਾਮ ਮਾਰਕੀਟ ਹੈ, ਇਹ ਜਿਹੜਾ ਗਰੋਹ ਹੈ, ਇਹ ਜੇਲ੍ਹ 'ਚ ਬੈਠਾ ਜਿਹੜਾ ਉਹ ਬੰਦਾ, ਉਹਦੇ ਸਪਲਾਈ ਦੇ ਉਹ ਕਰ ਰਿਹਾ ਸੀ ਇਹਨਾਂ ਨੂੰ ਚਿੱਟਾ। ਉਹਦੀ ਪ੍ਰੋਡਕਸ਼ਨ ਵਾਰੰਟ ਤੇ ਪੁਲਿਸ ਰਿਮਾਂਡ ਦੇ ਦੌਰਾਨ ਜਦੋਂ ਪੁੱਛਗਿੱਛ ਹੋਈ, ਉਹਦੇ ਤਹਿਤ ਅਸੀਂ ਇਹਦੀ ਤਫਤੀਸ਼ ਅੱਗੇ ਕਰਕੇ ਤੇ ਜਦੋਂ ਮਹੰਤ ਕਸ਼ਮੀਰ ਗਿਰੀ ਤੇ ਇਹ ਸਾਰੇ ਬੰਦੇ ਜਿਹੜੇ ਚਾਰੇ ਹੀ ਬੰਦੇ ਜਦੋਂ ਅਸੀਂ ਗ੍ਰਿਫਤਾਰ ਕੀਤੇ ਮਿਤੀ 26/9 ਨੂੰ, ਬਕਾਇਦਾ ਪਹਿਲੇ ਨਾਮਜ਼ਦ ਕਰਕੇ ਤੇ ਇਹਨਾਂ ਨੂੰ ਅਰੈਸਟ ਕੀਤਾ, ਨਾਕਾਬੰਦੀਆਂ ਕੀਤੀਆਂ। ਕਹਿਣ ਦਾ ਭਾਵ ਇਹ ਹੈ ਕਿ ਇਹ 147 ਨੰਬਰ ਮੁਕੱਦਮੇ ਦੇ ਵਿੱਚ ਹੁਣ ਤੱਕ ਟੋਟਲ 1 ਕਿਲੋ ਤੇ 155 ਗ੍ਰਾਮ ਹੈਰੋਇਨ ਦੀ ਬਰਾਮਦਗੀ ਹੋਈ ਹੈ। ਕਿਸਮ ਦਾ ਇਨਸਾਨ ਹੈ ਇਹ, ਧਾਰਮਿਕ ਲੈਵਲ ਤੇ ਵੀ ਇਹ ਸ਼ੈਡੋ ਦੇ ਤਹਿਤ ਆਪਣੇ ਆਪ ਨੂੰ ਬੜਾ ਫਾਇਦਾ ਲੈਂਦਾ ਰਿਹਾ। ਇਹਦੇ ਤੇ ਪੁਰਾਣੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹਦੇ ਤੇ ਕੁੱਲ 6 ਮੁਕੱਦਮੇ ਦਰਜ ਨੇ ਹੁਣ ਤੱਕ। 6 ਮੁਕੱਦਮਿਆਂ ਦੇ ਵਿੱਚ ਇਹਦੇ ਤੇ ਕੁਛ ਪਹਿਲਾਂ ਮੁਕੱਦਮੇ ਇਸ ਤਰ੍ਹਾਂ ਦੇ ਵੀ ਨੇ ਜਿਹੜੇ ਕਿ ਜਿਹਦੇ ਵਿੱਚ ਇਹਨੇ ਆਪਣੇ ਆਪ ਤੇ ਇੱਕ ਗਨਮੈਨ ਲੈਣ ਦੀ ਖਾਤਰ ਇਹਨੇ ਇੱਕ ਡਰਾਮਾ ਰਚਿਆ ਸੀਗਾ। ਇਹ ਵੀ ਸੈਂਟੀ ਕਾਲੀਆ ਕਿਸੇ ਵਕਤ ਤੇ ਸ਼ਰਾਬ ਦਾ ਕਾਰੋਬਾਰ ਕਰਦਾ ਹੁੰਦਾ ਸੀ, ਸਮਗਲਿੰਗ ਕਰਦਾ ਸੀ, ਕਾਰੋਬਾਰ ਤਾਂ ਕੀ ਸਮਗਲਿੰਗ ਕਰਦਾ ਹੁੰਦਾ ਸੀ। ਉਹ ਟੋਟਲ 9 ਮੁਲਜ਼ਮ ਇਹਦੇ ਚ ਅਸੀਂ ਗ੍ਰਿਫਤਾਰ ਕਰਕੇ ਜੇਲ੍ਹ 'ਚ ਭੇਜ ਚੁੱਕੇ ਹਾਂ ਤੇ ਔਰ ਬੜੀ ਸ਼ਾਨਦਾਰ ਇਹਦੇ 'ਚ ਕਮਰਸ਼ੀਅਲ ਜਿਹੜੀ ਸਾਡੀ ਰਿਕਵਰੀ ਹੋਈ ਹੈ। ਹਾਂ।
ਸਰ, ਜਿਹੜਾ ਲਵਪ੍ਰੀਤ ਲਵੀ ਰੋਪੜ ਜੇਲ੍ਹ 'ਚ ਬੈਠਾ ਸੀ, ਉਹ ਕਿਵੇਂ ਗਾਈਡ ਕਰਦਾ ਸੀ ਇਹਨਾਂ ਨੂੰ?
ਸੋਰਸ ਕੀ? ਮੈਂ ਤੁਹਾਨੂੰ ਉਹ ਦੱਸਣਾ ਚਾਹੁੰਦਾ ਹਾਂ ਕਿ ਜਿਹੜਾ ਲਵਪ੍ਰੀਤ ਲਵੀ, ਜਿਹੜਾ ਅਸੀਂ ਪ੍ਰੋਡਕਸ਼ਨ ਵਾਰੰਟ ਤੇ ਲਿਆਂਦਾ ਸੀ, ਲਵਪ੍ਰੀਤ ਲਵੀ, ਲਵੀ ਜਿਹੜਾ ਹੈਗਾ ਰੋਪੜ ਜੇਲ੍ਹ 'ਚ ਆਲਰੇਡੀ ਬੰਦ ਹੈ, ਤੁਹਾਨੂੰ ਪਤਾ ਹੈ। ਉਹ ਰੋਪੜ ਜੇਲ੍ਹ ਦੇ ਵਿੱਚੋਂ ਫੋਨ ਤੇ ਹੀ ਆਪਣਾ ਇਹ ਕਾਰੋਬਾਰ ਚਲਾਉਂਦਾ ਸੀ ਖੰਨਾ ਦੇ ਵਿੱਚ ਇਸ ਗਰੋਹ ਦੇ ਰਾਹੀਂ। ਤੁਸੀਂ ਦੇਖੋਗੇ ਉਹਦੇ ਵਿੱਚ ਸਾਡੀ ਇਸ ਤਫਤੀਸ਼ ਦੇ ਮੁਤਾਬਕ ਅੱਗੇ ਉਹਦੇ ਕੋਲੋਂ ਬਕਾਇਦਾ ਜੇਲ੍ਹ ਦੇ ਵਿੱਚੋਂ ਵੀ ਉੱਥੇ ਜੇਲ੍ਹ ਦੇ ਡਿਪਾਰਟਮੈਂਟ ਨੇ ਇੱਕ ਮੋਬਾਈਲ ਰਿਕਵਰ ਕੀਤਾ। ਮਤਲਬ ਉਹ ਮੋਬਾਈਲ ਜਿਹਦੇ ਰਾਹੀਂ ਉਹ ਆਪਣਾ ਕੰਮ ਚਲਾ ਰਿਹਾ ਸੀ, ਉਹ ਵੀ ਇਸ ਤਫਤੀਸ਼ ਦੇ ਕਾਰਨ ਹੀ ਉਹਦੀ ਵੀ ਬਰਾਮਦਗੀ ਅਸੀਂ ਕਰ ਲਈ ਹੈ ਉੱਥੇ, ਮਤਲਬ ਉੱਥੋਂ ਦੀ ਪੁਲਿਸ ਨੇ।
ਸਰ, ਬੜੀ ਚਿੰਤਾਜਨਕ ਹੈ ਜਿਹੜਾ ਸ਼ੁਭਮ ਆ ਜੀ, ਇਹਦੇ ਕੋਲੋਂ ਪਹਿਲਾਂ ਦੋ ਵਾਰ ਜੇਲ੍ਹ ਤੋਂ ਮੋਬਾਈਲ ਮਿਲ ਚੁੱਕਿਆ ਜੀ, ਇਹ ਜੇਲ੍ਹ 'ਚ ਹੀ ਰੈਕਟ ਚਲਾ ਰਹੇ ਸੀ।
ਹਾਂਜੀ।
ਸਰ, ਤੁਸੀਂ ਫਿਰ ਅੱਗੇ ਜੇਲ੍ਹ ਪ੍ਰਸ਼ਾਸਨ ਨਾਲ ਟਾਈ ਅਪ ਕਰੋਗੇ ਕਿ ਜਿਹੜੀ ਵੀ ਲੂਪਹੋਲ ਨੇ ਕਿੱਦਾਂ ਇਹ ਦੂਰ ਕੀਤੀ ਜਾਵੇ?
ਬਿਲਕੁਲ ਜੀ, ਇਹ ਜਿਹੜਾ ਮੁਕੱਦਮੇ ਜਦੋਂ 52A ਦੀ ਕਾਰਵਾਈ, ਇਹ ਜਿਹੜੀ ਪ੍ਰਿਜ਼ਨ ਐਕਟ ਦੇ ਤਹਿਤ ਦਰਜ ਹੁੰਦੇ ਨਾ ਜੀ, ਇਹ ਜਿਹੜਾ ਮੋਬਾਈਲ ਹੈ, ਫਿਰ ਉਹ ਜਿਹੜੀ ਤਫਤੀਸ਼ੀ ਟੀਮ ਹੁੰਦੀ ਹੈ, ਬਕਾਇਦਾ ਇਹਨੂੰ ਫੋਰੈਂਸਿਕ ਲੈਬ ਦੇ ਵਿੱਚ ਭੇਜ ਕੇ ਇਹਦਾ ਪ੍ਰੋਪਰ ਰਿਕਾਰਡ ਸਾਰਾ ਲੈਂਦੀ ਹੈ। ਤੇ ਇਹਦੀ ਔਰ ਜਿਹੜੀ ਇਹਦੀ ਪ੍ਰੋਪਰ ਜੇਲ੍ਹ ਵਾਲੇ ਡੂੰਘਾਈ ਚ ਕਰਕੇ ਇਹਦੀ ਜਿਹੜੇ ਜਿਹੜੇ ਵੀ ਜਿੱਥੇ ਜਿੱਥੇ ਵੀ ਇਹਨਾਂ ਲੋਕਾਂ ਦੇ ਲਿੰਕ ਹੋਏ ਔਰ ਜਿਹੜੇ ਹੋਰ ਵੀ ਬੰਦੇ ਇਹ 'ਚ ਇਨਵੋਲਵ ਹੋਏ, ਉਹ ਸਾਰੀ ਉਹਨਾਂ ਦੀ ਜਿਹੜੀ ਪ੍ਰੋਪਰ ਹੈਗੀ ਰਿਪੋਰਟ ਹੈਗੀ, ਉਹਦੇ ਮੁਤਾਬਕ ਆਏਗੀ ਤੇ ਉਹਦੇ ਮੁਤਾਬਕ ਕੰਮ ਇਹਨਾਂ ਦੇ ਖਿਲਾਫ ਵੀ ਹੋਏਗਾ। ਜਿਵੇਂ ਸ਼ੁਭਮ ਹੈ, ਤੁਸੀਂ ਕਹੇ ਦੇਖੋ, ਸ਼ੁਭਮ ਦੇ ਖਿਲਾਫ ਵੀ, ਉਹ ਵੀ ਮਾੜਾ ਇਨਸਾਨ ਹੈ, ਉਹਦੇ ਖਿਲਾਫ ਵੀ ਦੋ ਮੁਕੱਦਮੇ ਨੇ 52 ਦੇ, ਇਹੀ ਰਿਕਵਰੀ ਦੇ ਜੇਲ੍ਹ ਦੇ ਵਿੱਚੋਂ। ਤੇ ਇਸ ਲਈ ਇਹ ਜਾਣੀ ਕਿ ਬਹੁਤ ਅੱਛੀ ਇੱਕ ਪ੍ਰੋਫੈਸ਼ਨਲ ਤਫਤੀਸ਼ ਦਾ ਜਿਹੜਾ ਹੈ ਇਹ ਸਬੂਤ ਹੈਗਾ।